ਸਵਾਗਤ ਹੈ ਜੀ ਤੁਹਾਡਾ Dhaliwal Dairy Farm ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਰੋਮਾਣਾ ਅਜੀਤ ਸਿੰਘ, ਜ਼ਿਲ੍ਹਾ ਫਰੀਦਕੋਟ ਵਿੱਚੋਂ ਬਣਾ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਐਚ ਐਫ ਨਸਲ ਦੀ ਸੂਣ ਵਾਲੀ ਗਾਂ ਦਿਖਾਉਣੀ ਆ। ਦੇਖ ਸਕਦੇ ਹੋ, ਪੂਰੀ ਜਾਤ ਕੁਆਲਿਟੀ ਵਾਲੀ ਗਾਂ। ਡਿਟੇਲ ਬਾਈ ਤੋਂ ਲਵਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਕਰਦੇ ਆਂ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਵੀਰੇ, ਪਿੰਡ ਰੋਮਾਣਾ ਅਜੀਤ ਸਿੰਘ, ਪ੍ਰਾਇਮਰੀ ਸਕੂਲ ਦੇ ਨੇੜੇ ਆਪਣਾ ਘਰ ਹੈਗਾ, ਡੇਅਰੀ ਵੀ ਪ੍ਰਾਇਮਰੀ ਸਕੂਲ ਦੇ ਸਾਹਮਣੇ।
ਠੀਕ ਹੈ ਬਾਈ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਚੁਰਾਨਵੇਂ ਛੇ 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 ਦੋ ਪੰਜ ਇੱਕ ਦੋ
ਠੀਕ ਹੈ ਬਾਈ, ਕੀ ਡਿਟੇਲ ਆ ਗਾਂ ਦੀ? ਕਿੰਨਵਾਂ ਸੂਆ ਸੂਣਾ ਬਾਈ?
ਗਾਂ ਆਪਣੇ ਕੋਲ ਹੁਣ ਤੀਜੇ ਸੂਏ ਸੂਣ ਵਾਲੀ ਵੀਰੇ।
ਠੀਕ ਹੈ, ਤੇ ਦੁੱਧ ਕਿੰਨਾ ਕੁ ਚੋਇਆ ਪਿਛਲੀ ਵਾਰ ਦਾ?
ਹਾਂਜੀ, ਦੁੱਧ ਆਪਾਂ ਸਤਾਈ ਅਠਾਈ ਲੀਟਰ ਤੋਲ ਕੇ ਕੰਡੇ ਵਾਲਾ ਚੋਇਆ ਵੀਰੇ।
ਠੀਕ ਆ, ਆਪਣੇ ਘਰ ਦੀ ਆ?
ਹਾਂ ਹਾਂ, ਦੂਜੇ ਸੂਏ, ਤੀਜਾ, ਦੋ ਸੂਏ ਆਪਣੇ ਕੋਲ ਹੋਈ ਹੈ, ਤੀਜਾ ਹੁਣ ਵੇਚਣੀ।
ਠੀਕ। ਬਾਈ ਕਹਿੰਦਾ ਤੀਜੇ ਸੂਏ ਸੂਣਾ ਗਾ, ਸਤਾਈ ਅਠਾਈ ਲੀਟਰ ਘਰੇ ਚੋਇਆ ਵਾ ਦੁੱਧ। ਬਾਈ ਦੀ ਡੇਅਰੀ ਆਪਣੀ ਹੀ ਘਰ ਦੀ ਗਾਂ ਜੀ। ਦੇਖ ਸਕਦੇ ਹੋ, ਪੂਰੇ ਕੱਦ ਕਾਠ ਵਾਲੀ, ਵਜਨ ਵੀ ਪੂਰਾ ਬੈਠਦਾ। ਤੋਰ ਦਿਓ ਬਈ। ਥਣ ਹਵਾਨਾ ਦੇਖ ਸਕਦੇ ਹੋ, ਚੰਗੇ ਦੁੱਧ ਵਾਲੀ ਗਾਂ ਜੀ। ਜਾਤ ਕੁਆਲਿਟੀ ਵੀ ਪੂਰੀ ਆ, ਵਜਨ ਵਾਲੀ ਵਹਿੜ ਆ ਪੂਰੇ। ਮੋੜ ਲਓ, ਚੰਗੇ ਪ੍ਰਿੰਟ ਵਾਲੀ ਆ। ਹਜੇ ਝੋਲੀ 'ਚ ਬਾਲ ਢਿੱਲਾਂ ਬਹੁਤ ਪਈਆਂ, ਹਵਾਨਾ ਹਜੇ ਹੋਰ ਵੀ ਟਾਈਟ ਕਰਨਾ। ਸਤਾਈ ਅਠਾਈ ਲੀਟਰ ਦੁੱਧ ਬਾਈ ਦੇ ਦੱਸਣ ਅਨੁਸਾਰ ਬੜੇ ਆਰਾਮ ਨਾਲ ਪਾ ਦੂਗੀ। ਕੀ ਮੁੱਲ ਰੱਖਤਾ ਬਈ ਇਹਦਾ?
ਮੁੱਲ ਫੋਨ ਤੇ ਕਰਾਂਗੇ।
ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ। ਸੋ ਕਿਸੇ ਨੂੰ ਵੀ ਇਹ ਗਾਂ ਪਸੰਦ ਆਉਂਦੀ ਹੈ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਣੀ ਤਸੱਲੀ ਕਰਕੇ ਆ ਕੇ ਗਾਂ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।